ਪੁਰਾਣੇ ਜ਼ਮਾਨੇ ਦੇ ਵਿੱਚ ਜਦੋਂ ਨਾ ਚੁੱਲ੍ਹਾ ਲਿੱਪ ਲੈਂਦੀਆਂ ਸੀਗੀਆਂ ਬੁੜੀਆਂ, ਅਤੇ ਕਿਤੇ ਉਹਦੀ ਨਨਾਣ ਆ ਜਾਂਦੀ ਭਰਜਾਈ ਦੀ, ਅਤੇ ਚੁੱਲ੍ਹਾ ਲਿੱਪਿਆ ਹੁੰਦਾ ਅਤੇ ਉਹ ਉਹਨੂੰ ਚਾਹ ਨਹੀਂ ਪਿਆਉਂਦੀ ਅਤੇ ਉਹਨੂੰ ਪਾਣੀ ਪਿਆ ਦਿੰਦੀ ਹੈ ਅਤੇ ਉਹ ਬੈਠੀ ਰਹਿੰਦੀ ਹੈ ਵਿਚਾਰੀ ਵੀ ਚੱਲ ਚਾਹ ਪਿਆਊਗੀ ਮੈਨੂੰ, ਨਾ ਹੀ ਪਿਆਉਂਦੀ ਅਤੇ ਉਵੇਂ ਵਾਪਸ ਚਲੀ ਜਾਂਦੀ। ਜਦੋਂ ਸ਼ਾਮ ਨੂੰ ਉਹਦਾ ਭਰਾ ਖੇਤੋਂ ਆਉਂਦਾ ਅਤੇ ਕਹਿੰਦੀ ਵੀ ਤੇਰੀ ਭੈਣ ਆਈ ਸੀਗੀ। ਅਤੇ ਉਹ ਕਹਿੰਦਾ ਫੇਰ? ਕਹਿੰਦਾ ਬਸ ਉਹ ਥੋੜ੍ਹਾ ਚਿਰ ਬੈਠੀ ਸੀ, ਮੈਂ ਚੁੱਲ੍ਹਾ ਲਿੱਪਿਆ ਸੀ ਅਤੇ ਉਹ ਚਲੀ ਗਈ। ਅਤੇ ਉਹ ਮਨ ਦੇ ਵਿੱਚ ਤਾਂ ਗੁੱਸਾ ਆਉਂਦਾ ਹੀ ਹੈ। ਉਹ ਮਨ ਦੇ ਵਿੱਚ ਗੁੱਸਾ ਪਾ ਪੀ ਗਿਆ ਅੰਦਰੇ ਅੰਦਰ ਹੀ ਅਤੇ ਜਾ ਕੇ ਸੌਂ ਗਿਆ। ਅਤੇ ਜਦੋਂ ਤੜਕੇ ਉੱਠਿਆ ਅਤੇ ਕਹਿੰਦਾ ਤੇਰੇ ਘਰੇ ਨਾ ਪੇਕਿਆਂ ਦੇ ਘਰੇ ਬਹੁਤ ਚੋਰੀ ਹੋ ਗਈ, ਸਾਰਾ ਸਮਾਨ ਲੈ ਗਏ। ਉਹ ਕਹਿੰਦੀ ਹੈਂ, ਐਂ ਤਾਂ ਫਿਰ ਕੀ ਬਣਿਆ? ਕਹਿੰਦੀ ਐਂ ਕੀ ਬਣਨਾ ਸੀਗਾ, ਅਤੇ ਮੈਂ ਗੱਡਾ ਜੋੜਦਾ ਅਤੇ ਤੂੰ ਸਮਾਨ ਤਿਆਰ ਕਰ ਅਤੇ ਮੈਂ ਦੇ ਆਉਣਾ ਉਹਨਾਂ ਨੂੰ। ਕਹਿੰਦੀ ਚੱਲ ਠੀਕ ਹੈ। ਉਹਨੇ ਜਿਉਂ ਲੱਗੀ ਸਾਰਾ ਸਮਾਨ ਸਿੱਟੀ ਗਈ, ਸਿੱਟੀ ਗਈ ਅਤੇ ਕਹਿੰਦੀ ਮੈਂ ਇੱਕ ਉਹਦੀ ਸਣ ਦੀ ਜੂੜੀ ਪਈ, ਉਹ ਵੀ ਪਾ ਦਾਂ? ਕਹਿੰਦੀ ਚੱਲ ਪਾ ਦੇ, ਪਾਈ ਚੱਲ ਪਾ ਦੇ। ਉਹਨੇ ਪਾ ਤਾ ਅਤੇ ਜਦੋਂ ਪਾਈ ਉਹ ਸਮਾਨ ਸਾਰਾ ਉਹ ਆਪਦੀ ਭੈਣ ਦੇ ਕੋਲੇ ਦੇ ਆਇਆ ਦੇ ਆਇਆ ਅਤੇ ਜਦੋਂ ਉਹ ਵਾਪਸ ਆਇਆ ਅਤੇ ਉਹਨੂੰ ਨਹੀਂ ਪਤਾ ਸੀਗਾ ਵੀ ਕਿੱਥੇ। ਉਹ ਪੁੱਛਦੀ ਹੈ ਸਾਰੇ ਠੀਕ ਠਾਕ ਸੀ? ਕਹਿੰਦਾ ਹਾਂ, ਸਾਰੇ ਠੀਕ ਠਾਕ ਸੀ। ਕਹਿੰਦਾ ਕੀ ਬਣਿਆ? ਕਹਿੰਦਾ ਬਣਨਾ ਕੀ ਸੀ, ਸਾਰਾ ਕੁਛ ਲੈ ਗਏ। ਅਤੇ ਜਦੋਂ ਹੌਲੀ ਹੌਲੀ ਉਹਨੂੰ ਪਤਾ ਲੱਗਦਾ ਵੀ ਇਹ ਸਮਾਨ ਤਾਂ ਉਹ ਵੀ ਮੇਰੀ ਨਨਾਣ ਨੂੰ ਦੇ ਆਇਆ। ਅਤੇ ਉਹ ਫਿਰ ਕਹਿੰਦੀ ਮੈਂ ਉਹ ਜਿਹੜੀ ਸਣ ਦੀ ਜੂੜੀ ਰੱਖੀ ਸੀ, ਉਹਦੇ ਵਿੱਚ ਉਹਨੇ ਪੈਸੇ ਪਾ ਕੇ ਦਿੱਤੇ ਸੀਗੇ। ਅਤੇ ਉਹਨੇ ਜਦੋਂ ਪਤਾ ਲੱਗਿਆ ਵੀ ਇਹ ਤਾਂ ਮੇਰੀ ਨਨਾਣ ਕੋਲੇ ਗਿਆ ਸਮਾਨ, ਉਹ ਕਹਿੰਦੀ ਵੀ ਨਾ ਤਾਂ ਮੈਂ ਜੂਲੀ ਨੂੰ ਰੋਂਦੀ ਹਾਂ, ਨਾ ਮੈਂ ਪੂਲੀ ਨੂੰ ਰੋਂਦੀ ਹਾਂ, ਮੈਂ ਤਾਂ ਰੋਂਦੀ ਹਾਂ ਸਣ ਦੀ ਜੂੜੀ ਨੂੰ, ਕਿਉਂਕਿ ਉਹਦੇ ਵਿੱਚ।